ਬੀਤੇ ਦਿਨੀ Akash preet couple ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹਨਾਂ ਨੇ ਰੋਸਟਰਾਂ ਨੂੰ ਗਾਲਾਂ ਮਾਵਾਂ ਭੈਣਾਂ ਦੀਆਂ ਕੱਢੀਆਂ ਸੀ। ਤੇ ਉਸ ਤੋਂ ਬਾਅਦ ਰੋਮੀ ਥੱਗ ਲਾਈਫ ਨੇ ਇੱਕ ਸਟੋਰੀ ਪਾ ਕੇ ਕਿਹਾ ਸੀਗਾ ਕਿ ਮੈਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਤੋਂ ਇਹ ਚੀਜ਼ ਬਾਰੇ ਪੁੱਛੂੰਗਾ, ਤੇ ਰੋਮੀ ਥੱਗ ਲਾਈਫ ਕੱਲ੍ਹ ਉਹਨਾਂ ਦੇ ਘਰੇ ਗਿਆ ਤੇ ਉਹਨਾਂ ਤੋਂ ਮਾਫੀ ਵੀ ਮੰਗਵਾਈ। ਉਸ ਦੀ ਵੀਡੀਓ ਤੁਸੀਂ ਆਪਣੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਕੁਝ ਲੋਕਾਂ ਨੇ ਕਿਹਾ ਕਿ ਕਿਸੇ ਦੇ ਘਰੇ ਜਾ ਕੇ ਮਾਫੀ ਮੰਗਵਾਉਣਾ ਇਹ ਗਲਤ ਗੱਲ ਹੈ, ਇਹ ਨੈੱਟ ਦੀ ਲੜਾਈ ਨੈੱਟ ਤੇ ਹੀ ਰਹਿਣ ਦੇ। ਤੇ ਉੱਥੇ ਸਭ ਤੋਂ ਪਹਿਲਾਂ Freshy Canadian ਨੇ ਆਪਣੀ ਇੰਸਟਾਗ੍ਰਾਮ ਦੇ ਉੱਤੇ ਸਟੋਰੀ ਪਾ ਕੇ ਲਿਖਿਆ ਕਿ ਆਈ ਸਪੋਰਟ you bro.
ਤੇ ਨਾਲ ਹੀ ਉਹਨਾਂ ਨੇ ਇਹ ਅਗਲੀ ਸਟੋਰੀ ਦੇ ਵਿੱਚ ਲਿਖਿਆ ਕਿ ਬਲੌਗ ਵਾਲਾ ਗੰਦ ਤਾਂ ਨਹੀਂ ਮੁੱਕਣਾ। ਆਪਣੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਵਰਡ ਨਾਲ ਬੋਲ ਕੇ ਆਮ ਲੋਕਾਂ ਨੂੰ ਇਹਨਾਂ ਦੇ ਫੋਕੇ ਸਟਾਰ ਸਮਝਣ ਦੇ ਵਹਿਮ ਚੋਂ ਦੂਰ ਕੱਢੀਏ, ਪਰ ਕਿਸੇ ਨੂੰ ਘਰ ਜਾ ਕੇ ਧਮਕਾਉਣਾ ਤੇ ਡਰਾਉਣਾ, ਮਾਫੀ ਮੰਗਾਉਣਾ ਕੋਈ ਸਮਝਦਾਰੀ ਦੀ ਗੱਲ ਨਹੀਂ ਹੈਗੀ। ਅਗਲੀ ਸਟੋਰੀ ਦੇ ਵਿੱਚ ਇਹ ਵੀ ਦੱਸਿਆ
ਕਿ ਇਹਨਾਂ ਨੇ ਗਾਲਾਂ ਕੈਰੀ ਮਿਨਾਟੀ ਨੂੰ ਕੱਢੀਆਂ ਸੀ। ਬਾਕੀ ਤੁਹਾਡਾ ਕੀ ਵਿਚਾਰ ਆ ਕਿ Freshy Canadian ਸਹੀ ਬੋਲ ਰਿਹਾ ਜਾਂ ਰੋਮੀ ਥੱਗ ਲਾਈਫ ਸਹੀ ਸੀਗਾ? ਤਾਂ ਆਪਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਿਚਾਰ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।